Assi and tusi T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ, ਨਿੱਘਾ ਸਵਾਗਤ ਹੈ ਮੇਰੇ ਇਸ ਚੈਨਲ ਤੇ। ਪਹਿਲਾਂ ਤਾਂ ਜਿਹੜੇ ਵੀ ਇਸ ਚੈਨਲ ਨਾਲ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡਾ ਤੇ ਸਾਡਾ ਰਾਬਤਾ ਜਿਹੜਾ ਹੈਗਾ ਬਣਿਆ ਰਹੇ। ਅੱਜ ਆਪਾਂ ਗੱਲ ਕਰਾਂਗੇ ਜੀ ਇੱਕ ਐਸੇ ਐਪ ਬਾਰੇ ਜਿਹੜਾ ਕਿ ਤੁਸੀਂ ਬਿਨਾਂ ਸਮਝੇ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰ ਰਹੇ ਹੋ ਤੇ ਉਹਦੇ ਉੱਤੇ ਆਪਣੀਆਂ ਫੋਟੋਆਂ ਅਪਲੋਡ ਕਰ ਰਹੇ ਹੋ। ਸੋ ਆਪਾਂ ਤੁਸੀਂ ਆਪਣੇ ਆਲੇ ਦੁਆਲੇ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਇੰਸਟਾ ਤੇ ਜਾਂ ਕਹਿ ਲਓ YouTube ਤੇ ਕੁਝ ਇਹੋ ਜਿਹੀਆਂ ਫੋਟੋਆਂ ਦੇਖੀਆਂ ਹੋਣਗੀਆਂ ਜਿਹੜੀਆਂ ਕਿ ਕਾਰਟੂਨਾਂ ਵਰਗੀਆਂ ਲੱਗਦੀਆਂ ਨੇ। ਕੀ ਤੁਸੀਂ ਵੀ ਆਪਣੀ ਫੋਟੋ ਜਿਹੜੀ ਹੈਗੀ ਆ ਇਦਾਂ ਦੀ ਬਣਾਈ ਆ, ਜਾਂ ਤੁਸੀਂ ਸੋਚ ਰਹੇ ਹੋ ਵੀ ਇਹ ਫੋਟੋ ਬਣਦੀ ਕਿਵੇਂ ਆ? ਆਪਾਂ ਨੂੰ ਤੁਹਾਨੂੰ ਸਾਰੀ ਇਸ ਬਾਰੇ ਡਿਟੇਲ ਦਿਆਂਗੇ ਤੇ ਕਿਸੇ ਵੀ ਐਪ ਨੂੰ ਆਪਣੇ ਫੋਨ ਦੇ ਵਿੱਚ ਜਗ੍ਹਾ ਦੇਣ ਤੋਂ ਪਹਿਲਾਂ ਸੋਚ ਲਿਆ ਕਰੋ ਕਿ ਇਹ ਐਪ ਸਾਡੇ ਲਈ ਕੋਈ ਖਤਰਾ ਤਾਂ ਨਹੀਂ ਪੈਦਾ ਕਰ ਸਕਦਾ। ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੱਲ ਕਰਾਂਗੇ ਗਿਵਲੀ ਐਪ ਬਾਰੇ। ਗਿਵਲੀ ਐਪ ਆ ਜਿਹੜਾ ਉਹ ਛੱਬੀ ਮਾਰਚ ਨੂੰ ਜਿਹੜਾ ਹੈਗਾ ਰਿਲੀਜ਼ ਹੋਇਆ ਸੀਗਾ, ਸਾਡੇ ਸਾਹਮਣੇ ਆਇਆ, ਜਿਹਦੇ ਉੱਤੇ ਕਈ ਸਟਾਰਾਂ ਨੇ ਕਹਿ ਲਓ ਕਿ ਆਪਣੀਆਂ ਫੋਟੋਆਂ ਜਿਹੜੀਆਂ ਹੈਗੀਆਂ ਅਪਲੋਡ ਕਰਕੇ ਕਾਪੀ ਕੀਤੀਆਂ, ਜਿਵੇਂ ਕਿ ਸੈਲੀਬ੍ਰਿਟੀ ਹੋ ਗਏ, ਨੇਤਾ ਹੋ ਗਏ ਜਾਂ ਫਿਰ ਕਹਿ ਲਓ ਕਿ ਪਲੇਅਰਸ ਹੋ ਗਏ। ਜਦੋਂ ਇਹ ਕਿਸੇ ਵੀ ਚੀਜ਼ ਦੀ ਪ੍ਰਮੋਸ਼ਨ ਕਰਦੇ ਨੇ ਜਾਂ ਕਿਸੇ ਵੀ ਚੀਜ਼ ਨੂੰ ਯੂਜ਼ ਕਰਦੇ ਨੇ ਤਾਂ ਅਸੀਂ ਆਪ ਮੁਹਾਰੇ ਇਸ ਗੇਮ ਦੇ ਵਿੱਚ ਸ਼ਾਮਲ ਹੋ ਜਾਂਦੇ ਹਾਂ। ਸੋ ਇਹ ਜਿਹੜਾ ਹੈਗਾ ਆ ਐਪ, ਇਹਦੇ ਉੱਤੇ ਇਕੱਤੀ ਤਰੀਕ ਨੂੰ, ਮਤਲਬ ਦਿਨ ਐਤਵਾਰ ਨੂੰ, ਇੰਨਾ ਕੁ ਜ਼ਿਆਦਾ ਭੀੜ ਹੋ ਗਈ ਕਿ ਇੰਸਟਾਗ੍ਰਾਮ ਖੋਲ੍ਹ ਲਓ ਜਾਂ YouTube ਜਾਂ ਫੇਸਬੁੱਕ, ਹਰ ਜਗ੍ਹਾ ਤੇ ਜਿਹੜਾ ਹੈਗਾ ਗਿਬਲੀ ਦੀ ਚਰਚਾ ਸੀ, ਕਿਉਂਕਿ ਸਾਰੀਆਂ ਫੋਟੋਆਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਲੋਕੀ ਕਾਪੀ ਕਰ ਕਰਕੇ ਆਪਣੀਆਂ ਅਪਲੋਡ ਕਰ ਰਹੇ ਨੇ। ਸੋ ਇਹ ਜਿਹੜਾ ਹੈਗਾ ਸਮਝ ਜਾਵੋ ਤੁਸੀਂ ਵੀ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਆ ਤੁਹਾਡੇ ਲਈ, ਜੇਕਰ ਤੁਸੀਂ ਇਸ ਐਪ ਨੂੰ ਆਪਣੇ ਫੋਨ ਦੇ ਵਿੱਚ ਜਗ੍ਹਾ ਦਿੱਤੀ ਹੋਈ ਹੈ, ਜੇਕਰ ਤੁਸੀਂ ਇਹਦੇ ਉੱਤੋਂ ਆਪਣੀਆਂ ਜਿਹੜੀਆਂ ਫੋਟੋਆਂ ਆ ਉਹ ਅਪਲੋਡ ਕਰਕੇ ਡਾਊਨਲੋਡ ਕਰ ਰਹੇ ਹੋ। ਸੋ ਇਹ ਤੁਹਾਡੇ ਲਈ ਜਿਹੜਾ ਹੈਗਾ ਖਤਰਾ ਹੋ ਸਕਦੀਆਂ ਨੇ, ਕਿਉਂਕਿ ਜੇ ਗੱਲ ਕਰੀਏ ਆਪਾਂ ਸਟਾਰਾਂ ਦੀ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਉਹਨਾਂ ਦੀਆਂ ਜਿਹੜੀਆਂ ਫੋਟੋਆਂ ਆਮ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਉਹਨਾਂ ਨੂੰ ਕਦੇ ਵੀ ਕੋਈ ਦਿੱਕਤ ਨਹੀਂ ਆਉਂਦੀ, ਪਰ ਆਮ ਪਬਲਿਕ ਇਹਦੇ ਵਿੱਚ ਫਸ ਜਾਂਦੀ ਆ, ਬਲੈਕਮੇਲ ਦਾ ਸ਼ਿਕਾਰ ਹੋ ਜਾਂਦੀ ਆ ਜਾਂ ਕਹਿ ਲਓ ਧੋਖੇ ਧੜੀਆਂ ਦੇ ਉਹਨੂੰ ਕਈ ਤਰ੍ਹਾਂ ਦੇ ਫੋਨ ਆਉਣ ਲੱਗ ਜਾਂਦੇ ਨੇ ਜਦੋਂ ਅਸੀਂ ਕਿਸੇ ਅਣਜਾਣ ਐਪ ਦੇ ਉੱਤੇ ਆਪਣੀ ਫੋਟੋ ਅਪਲੋਡ ਕਰਦੇ ਹਾਂ। ਸੋ ਸਾਡੀਆਂ ਜਿਹੜੀਆਂ ਪਰਸਨਲ ਫੋਟੋਆਂ ਹੁੰਦੀਆਂ ਨੇ, ਉਹਨਾਂ ਕੋਲ ਸਾਡਾ ਪਰਸਨਲ ਡਾਟਾ ਚਲਿਆ ਜਾਂਦਾ ਆ, ਜਿਹਦੇ ਨਾਲ ਜਿਹੜਾ ਹੈਗਾ ਸਾਨੂੰ ਆਉਣ ਵਾਲੇ ਸਮੇਂ ਵਿੱਚ ਦਿੱਕਤ ਆਉਂਦੀ ਆ ਤੇ ਦਿੱਕਤਾਂ ਆਉਂਦੀਆਂ ਰਹਿੰਦੀਆਂ ਨੇ। ਕਈ ਅਸੀਂ ਇੱਦਾਂ ਦੀਆਂ ਖਬਰਾਂ ਪਹਿਲਾਂ ਵੀ ਸੁਣੀਆਂ ਨੇ ਕਿ ਕਿੰਨੇ ਲੋਕ ਸਾਈਬਰ ਕ੍ਰਾਈਮ ਦਾ ਜਿਹੜਾ ਸਾਈਬਰ ਕ੍ਰਾਈਮ ਦੇ ਹੇਠਾਂ ਸ਼ਿਕਾਰ ਹੋਏ ਨੇ। ਸੋ ਆਪਾਂ ਇਸ ਗਿਬਲੀ ਐਪ ਦੀ ਤਾਰੀਫ ਕਰਾਂਗੇ ਕਿ ਬਹੁਤ ਸੋਹਣਾ ਐਪ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਨਸਾਨ ਦੀ ਜਿਹੜੀ ਫੋਟੋ ਆ ਉਹ ਕਾਰਟੂਨ ਵਿੱਚ ਤਬਦੀਲ ਹੋ ਜਾਂਦੀ ਆ ਤੇ ਫੋਟੋ ਦੀ ਜਿਹੜੀ ਸਾਡੀ ਫੀਲਿੰਗ ਆ ਦੁੱਗਣੀ ਹੋ ਜਾਂਦੀ ਹੈ ਇਸ ਫੋਟੋ ਦੇ ਨਾਲ। ਪਰ ਜੇ ਗੱਲ ਕਰੀਏ ਤਾਂ ਵੀ ਲੋਕਾਂ ਦੇ ਵਿੱਚ ਇਸ ਦੇ ਖਿੱਚ ਦੀ ਬਹੁਤ ਜ਼ਿਆਦਾ ਆ, ਕਿਉਂਕਿ ਲੋਕੀ ਜਿਹੜੇ ਹੈਗੇ ਨੇ ਜਦੋਂ ਵੀ ਕਿਸੇ ਵੀ ਨਵੇਂ ਕੋਈ ਐਪ ਕਹਿ ਲਓ ਜਾਂ ਕੋਈ ਕੱਪੜਾ ਕਹਿ ਲਓ, ਕੋਈ ਵੀ ਚੀਜ਼ ਟਰੈਂਡਿੰਗ ਦੇ ਵਿੱਚ ਆਉਂਦੀ ਆ, ਬਿਨਾਂ ਸੋਚੇ ਸਮਝੇ ਉਹਦਾ ਕੀ ਆਉਣ ਵਾਲੇ ਸਮੇਂ ਵਿੱਚ ਕੀ ਹਾਨੀਆਂ ਹੋ ਸਕਦੀਆਂ ਨੇ, ਇਸ ਗੇਮ ਦੇ ਵਿੱਚ ਜਿਹੜਾ ਹੈਗਾ ਆਪ ਮੁਹਾਰੇ ਕੁੱਦ ਜਾਂਦੇ ਨੇ ਤੇ ਬਾਅਦ ਦੇ ਵਿੱਚ ਫਿਰ ਉਹਨਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ। ਸੋ ਗਿਬਲੀ ਐਪ ਨੂੰ ਯੂਜ਼ ਕਰੋ, ਪਰ ਸਾਵਧਾਨ ਹੋ ਕੇ ਕਰੋ, ਕਿਉਂਕਿ ਰਵੀਵਾਰ ਨੂੰ ਜਿਹੜਾ ਇਹ ਵੀ ਓਪਨ ਏ ਆਈ ਵੱਲੋਂ ਜਿਹੜੀ ਹੈਗਾ ਇੱਕ ਕਿਹਾ ਗਿਆ ਕਿ ਸਾਡਾ ਜਿਹੜਾ ਚੈਟ ਜੀ ਟੀ ਪੀ ਆ ਉਹ ਕ੍ਰੈਸ਼ ਹੋ ਗਿਆ ਹੈ, ਕਿਉਂਕਿ ਲੋਕਾਂ ਨੇ ਜਿਹੜਾ ਹੈਗਾ ਬਿਲਕੁਲ ਵੀ ਸਬਰ ਨਹੀਂ ਦਿਖਾਇਆ, ਸੰਜਮ ਨਹੀਂ ਦਿਖਾਇਆ। ਉਹ ਇੰਨੀ ਕਾਹਲੀ ਦੇ ਵਿੱਚ ਹੋ ਗਏ ਕਿ ਆਪਣੀਆਂ ਫੋਟੋਆਂ ਧੜਾ ਧੜ ਜਿਹੜਾ ਹੈਗਾ ਆ ਉਹਦੇ ਉੱਤੇ ਸਕੈਨ ਕਰਨ ਲੱਗ ਪਏ ਤੇ ਸਕੈਨ ਕਰਨ ਦੇ ਨਾਲ ਨਾਲ ਉਹ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਹੈਗਾ ਸਾਡੀ ਰਾਤਾਂ ਦੀ ਨੀਂਦ ਉੜ ਗਈ ਜਦੋਂ ਦਾ ਅਸੀਂ ਜਿਹੜਾ ਇਹ ਐਪ ਤੁਹਾਡੇ ਅੱਗੇ ਪੇਸ਼ ਕੀਤਾ ਹੈ। ਸੋ ਪਹਿਲਾਂ ਉਸ ਐਪ ਦੇ ਜਿਹੜੇ ਫਾਇਦੇ ਨੁਕਸਾਨ ਦੇਖ ਲਿਆ ਕਰੋ, ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਉਹਨੂੰ ਜਿਵੇਂ ਮਰਜ਼ੀ ਯੂਜ਼ ਕਰੋ। ਜੇਕਰ ਤੁਹਾਨੂੰ ਠੀਕ ਲੱਗਦਾ ਤਾਂ ਕਰੋ, ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸ਼ੰਕਾ ਆ ਤਾਂ ਰਹਿਣ ਦਿਆ ਕਰੋ। ਸੋ ਫੇਰ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।